ਕੁਛ ਕੁ ਕਾਲੀਆਂ ਭੇਡਾਂ ਹੁੰਦੀਆਂ ਨੇ ਜੋ ਗਲਤ ਕੰਮ ਕਰਦੀਆਂ ਨੇ, ਤਾਂ ਉਹਦੇ ਨਾਲ ਸਾਰੀ ਦੁਨੀਆ, ਸਾਰੇ ਬੰਦੇ ਹੀ ਬਦਨਾਮ ਹੋ ਜਾਂਦੇ ਨੇ। ਤਿੰਨ ਵਾਰ ਸਾਡੇ ਨਾਲ ਇਹ ਬੁਰੀ ਤਰ੍ਹਾਂ ਕੁੱਟਮਾਰ ਕਰ ਚੁੱਕੇ ਨੇ। ਧਰਨੇ ਤੇ ਬੈਠੇ ਡਾਂਗਾਂ ਮਾਰੀਆਂ, ਮਾਈਆਂ ਭੈਣਾਂ ਉੱਤੇ ਪੈ ਗਈਆਂ, ਬਚ ਗਏ। ਮਾਤਾ ਵੀ ਉੱਥੇ ਸੀ, ਬਲਵਿੰਦਰ ਵਰਗੇ ਸਾਰੇ ਉੱਥੇ ਸੀ। ਤੀਰਾ ਇੱਕ ਚੌਦਾਂ ਸਾਲ ਦੀ ਬੱਚੀ ਜਿਸ ਨਾਲ ਇਹ ਕਾਰਾ ਹੁੰਦਾ ਹੈ। ਕੋਈ ਇੱਕ ਵਾਰ ਨਹੀਂ ਹੋਇਆ ਜੀ, ਤੁਹਾਨੂੰ ਗਲਤੀ ਹੋਊਗੀ, ਬਹੁਤ ਵਾਰ ਹੋਇਆ, ਕਿਉਂਕਿ ਕੁੜੀ ਦੀ ਮਾਂ ਖੁਦ ਇਸ ਕੰਮ 'ਚ, ਘਿਨਾਉਣੇ ਕੰਮ 'ਚ ਸ਼ਾਮਲ ਸੀ। ਉਹ ਲੈ ਕੇ ਜਾਂਦੀ ਸੀ, ਉਹ ਕਰਦੇ ਸੀ। ਜਦੋਂ ਕੁੜੀ ਦੇ ਪਿਓ ਨੂੰ ਇਹ ਗੱਲ ਪਤਾ ਲੱਗੀ, ਤੁਹਾਨੂੰ ਮੈਂ ਸ਼ੁਰੂ ਤੋਂ ਗੱਲ ਦੱਸਦਾ, ਤਾਂ ਕੁੜੀ ਦੇ ਪਿਓ ਦਾ ਆਪਦਾ ਭਾਵ ਜਾਗਿਆ, ਤਾਂ ਉਹ ਰੌਲਾ ਪਾਇਆ। ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਭਾਈ ਕੀ ਕਰਾਂ? ਮੈਂ ਚੁੱਪ ਕਰਕੇ ਹਸਪਤਾਲ 'ਚ ਲੈ ਜਾ। ਉਸੇ ਦਿਨ ਹਸਪਤਾਲ 'ਚ ਲੈ ਕੇ ਜਾਂਦਾ, ਕੁਛ ਇੱਕ ਦੋ ਬੰਦੇ ਉਹਦਾ ਸੌਦਾ ਕਰਵਾਉਂਦੇ ਨੇ ਸਾਢੇ ਬਾਰਾਂ ਲੱਖ 'ਚ। ਗੁਰੂ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰਨਾ, ਹਰ ਮੁਖ ਕੋਈ ਮੁਖ ਬਾਂਝਾ ਨਾ ਰਹੇ, ਗੱਜ ਵੱਜ ਕੇ ਫਤਿਹ ਦਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਭਾਈ ਆਪਾਂ ਜਿੱਥੇ ਇਕੱਤਰ ਹੋਏ ਆ, ਇੱਕ ਬਹੁਤ ਹੀ ਅਣਮਨੁੱਖੀ ਹੱਦ ਦਰਜੇ ਦਾ ਘਟੀਆ ਵਤੀਰਾ ਜੋ ਸਾਡੇ ਸ਼ਹਿਰ ਵਿੱਚ ਵਾਪਰਿਆ। ਹਾਲਾਂਕਿ ਸ਼ਹਿਰ ਵਾਸੀ, ਸ਼ਹਿਰ ਦੇ ਲੋਕ ਬਹੁਤ ਘੱਟ ਮਾਤਰਾ 'ਚ ਇਕੱਤਰ ਹੋਏ ਨੇ, ਜ਼ਿਆਦਾਤਰ ਲੋਕ ਪੇਂਡੂ ਲੋਕ ਨੇ, ਗਰਾਈਂ ਲੋਕ ਨੇ, ਜਾਂ ਸਾਡੇ ਸ਼ਹਿਰ ਦੇ ਜੋ ਹਰ ਧਰਨੇ ਮੁਜ਼ਾਹਰੇ ਵਿੱਚ ਇਨਸਾਫ ਪਸੰਦ ਲੋਕ ਨੇ, ਉਹ ਆਉਂਦੇ ਨੇ। ਲੋਕਾਂ ਦੀਆਂ ਜ਼ਮੀਰਾਂ ਜਮਾਂ ਖਤਮ ਹੋ ਚੁੱਕੀਆਂ ਨੇ, ਮਰ ਚੁੱਕੀਆਂ ਨੇ। ਗੱਲ ਹੁਣ ਤੁਹਾਨੂੰ ਮੈਂ ਪਹਿਲਾਂ ਮਾੜੀ ਦੱਸਦਾ, ਮੈਂ ਆਪ ਦਾ ਦੁੱਖ ਦੱਸਦਾ, ਅੱਜ ਮੈਂ ਕਿੱਥੋਂ ਆਇਆ। ਮੇਰੀ ਤਰੀਕ ਸੀ ਅੱਜ ਚਾਰ ਜਣਿਆਂ ਦੀ ਸਾਡੀ ਤਰੀਕ ਸੀ, ਕੱਲ੍ਹ ਤਰੀਕ ਸੀ ਸਾਡੀ ਤੇਰਾਂ ਜਣਿਆਂ ਦੀ, ਪਰਸੋਂ ਵੀ ਤਰੀਕ ਸੀ ਸਾਡੀ ਸੱਤ ਜਣਿਆਂ ਦੀ, ਵਿੱਚ ਹੀ ਮੇਰੇ ਪਿਓ ਦੀ, ਕੱਲ੍ਹ ਨੂੰ ਫੇਰ ਤਰੀਕ ਹੈ। ਚਾਰ ਦਿਨ ਲਗਾਤਾਰ ਸਾਡੀਆਂ ਤਰੀਕਾਂ, ਮਹੀਨੇ 'ਚ ਦਸ ਬਾਰਾਂ ਤਰੀਕਾਂ ਪੈਂਦੀਆਂ ਨੇ। ਕਾਰਨ ਤੁਸੀਂ ਸਭ ਜਾਣਦੇ ਹੋ। ਮੇਰੀ ਕੋਈ ਵੱਟ ਦੀ ਲੜਾਈ ਲੜਾਈ ਨਹੀਂ, ਮੇਰੀ ਕੋਈ ਘਰ ਦੀ ਲੜਾਈ ਨਹੀਂ, ਜਾਂ ਮੇਰੀ ਕੋਈ ਜਵਾਕਾਂ ਦੀ ਲੜਾਈ ਨਹੀਂ, ਜਾਂ ਮੈਂ ਕੋਈ ਕੁਰਸੀ ਤੇ ਨਹੀਂ, ਮੈਂ ਨਾ ਲੀਡਰ ਨਹੀਂ ਬਣਦਾ, ਜਾਂ ਮੈਂ ਕਿਸ ਤੋਂ ਕੋਈ ਫੰਡ ਨਹੀਂ ਇਕੱਠਾ ਕਰਨਾ। ਮੇਰੀ ਲੜਾਈ ਹੈ ਨਸ਼ਿਆਂ ਵਿਰੁੱਧ, ਨਸ਼ਾ ਵੇਚਣ ਵਾਲਿਆਂ ਵਿਰੁੱਧ। ਤਾਂ ਉਹੀ ਮੇਰੇ ਤੇ ਇਹ ਪਰਚੇ ਪਾ ਦਿੰਦੇ ਨੇ, ਕਿਉਂਕਿ ਇਹ ਨਸ਼ੇ ਵਾਲਿਆਂ ਤੋਂ ਪੈਸੇ ਲੈਂਦੇ ਨੇ ਜੀ, ਜਿਵੇਂ ਹੁਣ ਇਹਨਾਂ ਤੋਂ ਲੈਤੇ ਨੇ, ਇਸ ਮੁੰਡੇ ਤੇ ਪਾਇਆ। ਮੈਂ ਤੁਹਾਨੂੰ ਸਾਰਾ ਕੁਝ ਵਿਸਤਾਰ ਨਾਲ ਹੀ ਦੱਸੂਗਾ। ਕੁਛ ਕੁ ਕਾਲੀਆਂ ਭੇਡਾਂ ਹੁੰਦੀਆਂ ਨੇ ਜੋ ਗਲਤ ਕੰਮ ਕਰਦੀਆਂ ਨੇ, ਤਾਂ ਉਹਦੇ ਨਾਲ ਸਾਰੀ ਦੁਨੀਆ, ਸਾਰੇ ਬੰਦੇ ਹੀ ਬਦਨਾਮ ਹੋ ਜਾਂਦੇ ਨੇ। ਅਸੀਂ ਨਸ਼ਾ ਰੋਕਦੇ ਸੀ, ਕਿੱਡਾ ਵੱਡਾ ਇਕੱਠ ਹੋਇਆ, ਕਿੱਡੇ ਕਿੱਡੇ ਉਹ ਹੋਏ, ਧਰਨੇ ਲੱਗੇ, ਬਹੁਤ ਲੋਕ ਆਏ, ਬਹੁਤ ਲੋਕਾਂ ਨੇ ਚਾਰ ਮਹੀਨੇ ਲਗਾਤਾਰ ਸਾਥ ਦਿੱਤਾ ਧਰਨੇ 'ਚ। ਇਹਨਾਂ ਨੇ ਸਾਰਾ ਕੁਝ ਮੰਨਿਆ ਸੀ, ਪਰਚੇ ਕੈਂਸਲ ਕਰ ਗਏ, ਕੋਈ ਪਰਚੇ ਨਹੀਂ, ਸਗਾਂ ਦੀ ਹੋਰ ਪਾਤੇ। ਤਿੰਨ ਵਾਰ ਸਾਡੇ ਨਾਲ ਇਹ ਬੁਰੀ ਤਰ੍ਹਾਂ ਕੁੱਟਮਾਰ ਕਰ ਚੁੱਕੇ ਨੇ। ਧਰਨੇ ਤੇ ਬੈਠੇ ਡਾਂਗਾਂ ਮਾਰੀਆਂ, ਮਾਈਆਂ ਭੈਣਾਂ ਉੱਤੇ ਪੈ ਗਈਆਂ, ਬਚ ਗਏ। ਮਾਤਾ ਵੀ ਉੱਥੇ ਸੀ, ਬਲਵਿੰਦਰ ਵਰਗੇ ਸਾਰੇ ਉੱਥੇ ਸੀ। ਅਗਲੇ ਦਿਨ ਇਹਨਾਂ ਨੇ ਮਾਫੀ ਮੰਗੀ ਐਸੇ ਅਫਸਰ ਨੇ, ਜਿਹਨੇ ਹੁਣ ਪੈਸੇ ਲੈ ਕੇ ਕਾਰਵਾਈ ਕਰੀ ਆ ਬਾਈ ਤੇ। ਮਾਫੀ ਮੰਗੀ, ਉਹ ਪਰਚਾ ਫੇਰ ਪਾਤਾ ਸਾਡੇ ਤੇ। ਚਲੋ ਪਾਈ ਜਾਣ, ਗੋਲੀ ਮਾਰ ਦੇਣ, ਪਰ ਅਸੀਂ ਚੁੱਪ ਨਹੀਂ ਕਰਦੇ, ਨਾ ਬੋਲਣੋਂ ਹਟੀਏ, ਨਾ ਇਹਨਾਂ ਤੋਂ ਦਬੀਏ ਤੇ ਨਾ ਇਹਨਾਂ ਤੋਂ ਡਰੀਏ। ਹੁਣ ਗੱਲ ਆਏ ਆ ਵੀ ਭਾਈ ਇਹ ਕਿੱਡਾ ਅਣਮਨੁੱਖੀ ਵਤੀਰਾ, ਇੱਕ ਚੌਦਾਂ ਸਾਲ ਦੀ ਬੱਚੀ ਜਿਸ ਨਾਲ ਇਹ ਕਾਰਾ ਹੁੰਦਾ ਹੈ। ਕੋਈ ਇੱਕ ਵਾਰ ਨਹੀਂ ਹੋਇਆ ਜੀ, ਤੁਹਾਨੂੰ ਗਲਤੀ ਹੋਊਗੀ, ਬਹੁਤ ਵਾਰ ਹੋਇਆ, ਕਿਉਂਕਿ ਕੁੜੀ ਦੀ ਮਾਂ ਖੁਦ ਇਸ ਕੰਮ 'ਚ, ਘਿਨਾਉਣੇ ਕੰਮ 'ਚ ਸ਼ਾਮਲ ਸੀ।
ਉਹ ਲੈ ਕੇ ਜਾਂਦੀ ਸੀ, ਉਹ ਕਰਦੇ ਸੀ। ਜਦੋਂ ਕੁੜੀ ਦੇ ਪਿਓ ਨੂੰ ਇਹ ਗੱਲ ਪਤਾ ਲੱਗੀ, ਤੁਹਾਨੂੰ ਮੈਂ ਸ਼ੁਰੂ ਤੋਂ ਗੱਲ ਦੱਸਦਾ, ਤਾਂ ਕੁੜੀ ਦੇ ਪਿਓ ਦਾ ਆਪਦਾ ਭਾਵ ਜਾਗਿਆ ਤਾਂ ਉਹ ਰੌਲਾ ਪਾਇਆ। ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਭਾਈ ਕੀ ਕਰਾਂ? ਮੈਂ ਚੁੱਪ ਕਰਕੇ ਹਸਪਤਾਲ 'ਚ ਲੈ ਜਾ। ਉਸੇ ਦਿਨ ਹਸਪਤਾਲ 'ਚ ਲੈ ਕੇ ਜਾਂਦਾ, ਕੁਛ ਇੱਕ ਦੋ ਬੰਦੇ ਉਹਦਾ ਸੌਦਾ ਕਰਵਾਉਂਦੇ ਨੇ ਸਾਢੇ ਬਾਰਾਂ ਲੱਖ 'ਚ, ਉੱਥੇ ਪ੍ਰੈਸ਼ਰ ਪਾਉਂਦੇ ਨੇ। ਫਿਰ ਉਹ ਮੈਨੂੰ ਕਹਿੰਦਾ ਭਾਈ ਐਂ ਕਰਦੇ ਨੇ, ਮੈਂ ਕਿਹਾ ਰਿਕਾਰਡਿੰਗ ਕਰ ਲੈ ਸਾਰਿਆਂ ਦੀ। ਤਾਂ ਉਹ ਵਿੱਚ ਬੰਦੇ ਦੋ ਪੱਤਰਕਾਰ ਮੈਂ ਹੋਰ ਭੇਜ ਦਿੰਦਾ, ਚਾਰ ਸਾਡੇ ਮਾਨਸਾ ਦੇ ਇਮਾਨਦਾਰ ਪੱਤਰਕਾਰ, ਉਹ ਉੱਥੇ ਖਬਰ ਚਲਾ ਦਿੰਦੇ ਨੇ। ਫਿਰ ਉਹਨੂੰ ਅੱਡ ਦੂਜੀ ਵਾਰ ਸਮਝੌਤਾ ਕਰਦੇ ਨੇ ਵੀਹ ਲੱਖ ਦਾ, ਪਰ ਉਹ ਨਹੀਂ ਮੰਨਦਾ, ਕਿਉਂ? ਉਹਨੇ ਤਾਂ ਆਪਦੀ ਕੁੜੀ ਲਈ ਲੜਨਾ ਸੀ। ਹੁਣ ਤੁਸੀਂ ਆਪ ਹਿਸਾਬ ਲਾਓ, ਜਿਹੜੇ ਉਹਨੂੰ ਪੈਸੇ ਦੇ ਰਹੇ ਸੀ ਉਹ ਕਿਸ ਕਾਰਨ ਦੇ ਰਹੇ ਸੀ? ਉਹਨੇ ਲੈਤੇ ਨਹੀਂ, ਉਹ ਪੱਤਰਕਾਰਾਂ ਕਰਕੇ ਉਹਦੇ ਉਹ ਪਰਚਾ ਹੋ ਗਿਆ। ਪਰਚਾ ਹੋਣ ਤੋਂ ਬਾਅਦ ਫੇਰ ਉਹ ਬੰਦੇ ਖੁਦ ਦੱਸ ਰਹੇ ਨੇ, ਹਰੇਕ ਬੰਦਿਆਂ ਕੋਲੇ ਗਏ ਨੇ, ਬਲਵਿੰਦਰ ਕੋਲੇ ਵੀ ਗਏ, ਦੂਜੀ ਧਿਰ ਵਾਲੇ ਮੇਰੇ ਕੋਲੇ ਵੀ ਗਏ, ਕਿਸਾਨ ਰੁਲਦੂ ਸਿੰਘ ਕੋਲੇ ਵੀ ਗਏ, ਸਭ ਬੰਦਿਆਂ ਕੋਲੇ ਗਏ ਉਹ ਬੰਦੇ। ਉਹ ਕਹਿੰਦੇ ਸਾਡਾ ਤਾਂ ਪਚਵੰਜਾ ਲੱਖ ਰੁਪਈਆ ਲੱਗ ਗਿਆ ਜੀ, ਅਸੀਂ ਤਾਂ ਪਚਵੰਜਾ ਲੱਖ ਦੇਤਾ। ਤੁਸੀਂ ਭਾਈ ਪਚਵੰਜਾ ਲੱਖ ਕਿਸ ਨੂੰ ਦਿੱਤਾ? ਕਿਹਨੇ ਪਚਵੰਜਾ ਲੱਖ ਖਾਧਾ? ਹੁਣ ਆਮ ਮੁਲਾਜ਼ਮ, ਛੋਟੇ ਮੁਲਾਜ਼ਮਾਂ ਨੂੰ ਤਾਂ ਇਹ ਗੱਲ ਦਾ ਕੀ ਪਤਾ ਹੈ? ਖਾਧਾ ਦੋ ਤਿੰਨ ਬੰਦਿਆਂ ਨੇ ਆ ਕਿ ਮੇਰੀ ਰਿਟਾਇਰਮੈਂਟ ਲਵੇ ਜਾਂ ਮੈਂ ਫਸ ਜੂ। ਜੇਕਰ ਇਸ ਦੀ ਪੂਰਨ ਜਾਂਚ ਹੋਵੇ, ਆਪਾਂ ਜੱਚ ਕੇ ਲੜੀਏ, ਤਾਂ ਉਹ ਬੰਦਾ ਸਭ ਤੋਂ ਪਹਿਲਾਂ ਫਸੂਗਾ ਜਿਹਨੇ ਪਚਵੰਜਾ ਲੱਖ ਲੈਤਾ। ਵਰਲਡ ਦੀ ਜਿਹੜੀ ਚਿਲਡਰਨ ਚਿਲਡਰਨ ਦੀ ਵੈਲਫੇਅਰ ਲਈ ਕੰਮ ਕਰਦੀ ਆ ਸੰਸਥਾ, ਉਹਦਾ ਮੈਨੂੰ ਫੋਨ ਆਇਆ ਚੌਥੇ, ਉਹ ਕਹਿੰਦੇ ਅਸੀਂ ਪੂਰੀ ਤਹਿ ਤੱਕ ਜਾ ਕੇ ਸ਼ੁਰੂ ਤੋਂ ਜਾਂਚ ਕਰਵਾਵਾਂਗੇ, ਕਿਉਂ ਉਹ ਇਹੀ ਲੜਾਈਆਂ ਲੜਦੀਆਂ ਆ। ਤੁਸੀਂ ਰੋਜ਼ ਦੇਖਦੇ ਹੋ ਨੌਜਵਾਨੋ, ਜਿਹੜੇ ਸਾਰਿਆਂ ਨੂੰ ਪਤਾ ਹੋਊ ਕਿ ਐਪਿਸਟ ਐਪਸਟਾਈਨ ਵਾਲਾ ਰੌਲਾ ਪੈ ਰੱਖਿਆ, ਉੱਥੇ ਆਹੀ ਕੁਝ ਹੁੰਦਾ ਸੀ। ਉਹ ਵੱਡੇ ਲੋਕ ਸੀ, ਧਨਾਢ ਲੋਕ ਸੀ। ਇੱਕ ਨਿੱਕੀ ਜਿਹੀ ਕੁੜੀ ਦੋ ਹਜ਼ਾਰ ਨੌਂ ਚ ਬਾਹਰ ਆਉਂਦੀ ਹੈ, ਉਹ ਕਹਿੰਦੀ ਹੈ ਦੇ ਈਟ ਹਿਊਮਨਸ, ਇਹ ਬੰਦੇ ਖਾਂਦੇ ਨੇ, ਇਹ ਬੱਚਿਆਂ ਨਾਲ ਗਲਤ ਕੰਮ ਕਰਦੇ ਨੇ, ਇਹ ਕੁਕਰਮ ਕਰਦੇ ਨੇ। ਉਹਦੇ ਚ ਦੁਨੀਆ ਦਾ ਹਰੇਕ ਵੱਡਾ, ਹਰੇਕ ਦੇਸ਼ ਦਾ ਲੀਡਰ ਸਾਹਮਣਾ। ਆਪਣੇ ਮੁਕੇਸ਼ ਅੰਬਾਨੀ ਜੀ ਦਾ ਵੀ ਖੁੱਲ ਗਿਆ ਕੱਲ ਪਰਸੋਂ ਵੀ ਉਹਨੇ ਵੀ ਉਹਦੇ ਨਾਲ ਚੈਟ ਕਰੀ ਹੈ। ਇੱਕ ਉਹ ਇੰਜੀਨੀਅਰ ਹੈ, ਵੀਲ ਚੇਅਰ ਜੀ ਤਰ੍ਹਾਂ ਦਾ, ਉਹਦਾ ਵੀ ਆ ਗਿਆ। ਉਹ ਕੁੜੀ ਹੀ ਖਤ ਗਾਇਬ ਕਰਤੀ। ਜਦੋਂ ਐਡੇ ਵੱਡੇ ਲੈਵਲ ਤੇ ਇਹ ਐਡਾ ਜ਼ੁਲਮ ਕਰ ਸਕਦੇ ਨੇ, ਤਾਂ ਇਹ ਵੀ ਸੇਮ, ਇਹ ਵੀ ਸਾਮੀ ਚੀਜ਼ ਹੈ। ਇੱਕ ਬੱਚੀ, ਛੋਟੀ ਬੱਚੀ, ਉਹਦਾ ਤਾਂ ਕੋਈ ਕਸੂਰ ਨਹੀਂ, ਉਹਦੇ ਨਾਲ ਤਾਂ ਇਹ ਸਭ ਕੁਝ ਹੋਇਆ, ਉਹਦੇ ਨਾਲ ਤਾਂ ਇਹ ਕਰਿਆ ਗਿਆ। ਫਿਰ ਕਿੱਥੇ ਨੇ ਲੋਕ? ਹਰੇਕ ਦੇ ਘਰੇ ਬੱਚੀਆਂ ਨੇ। ਉਹ ਤੁਹਾਡੇ ਕੋਲੇ ਵਰਦੀ ਹੈ, ਤੁਹਾਡੇ ਕੋਲੇ ਕਲਮ ਦੀ ਪਾਵਰ ਹੈ, ਤੁਹਾਡੇ ਘਰੇ ਕਿਹੜਾ ਕੁੜੀਆਂ ਨਹੀਂ ਹੈਗੀਆਂ ਭਾਈ? ਫਿਰ ਜੇ ਇਸ ਬੱਚੀ ਨਾਲ ਤੁਸੀਂ ਪਚਵੰਜਾ ਲੱਖ 'ਚ ਸੌਦਾ ਕਰ ਰਹੇ ਹੋ, ਤਾਂ ਯਾਦ ਰੱਖਿਓ ਤੁਹਾਡੇ ਨਾਲ ਇਹ ਕੰਮ ਪਚਵੰਜਾ ਪਚਵੰਜਾ ਵਾਰ ਹੋਣਗੇ ਤੁਹਾਡੇ ਘਰਾਂ 'ਚ। ਕਹਿਣਾ ਮਾੜੀ ਗੱਲ ਹੈ, ਭੁਗਤਦੇ ਹੋ ਤੁਸੀਂ ਬੁਰੀ ਤਰ੍ਹਾਂ।
ਜ਼ੁਲਮ ਕਰ ਦਿੰਦੇ ਹੋ। ਆ ਕੱਲ ਪਰਸੋਂ ਇੱਕ ਮੁੰਡਾ ਕੁੱਟਿਆ ਲੁਧਿਆਣੇ ਬੁਰੀ ਤਰ੍ਹਾਂ, ਉਹ ਕਰ ਦਿੰਦੇ ਨੇ ਸਸਪੈਂਡ, ਅੱਖਾਂ 'ਚ ਮਾੜਾ ਜਿਹਾ ਕਹਿੰਦੇ ਸੀ ਸਸਪੈਂਡ ਕਰਤਾ, ਚਲੋ ਜੀ ਸਸਪੈਂਡ। ਸਸਪੈਂਡ ਕੀ ਸਸਪੈਂਡ? ਸਾਡੇ ਮਾਨਸਾ ਇੱਕ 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 ਮੁੰਡਾ ਕੁੱਟਿਆ ਬਹੁਤ ਬੁਰੀ ਤਰ੍ਹਾਂ, ਇੱਥੇ ਐਸ ਐਚ ਓ ਸੀ ਉਹ ਬੰਦਾ ਉਦੋਂ, ਉਹਨਾਂ ਇੱਥੇ ਕੁੱਟਿਆ, ਉਹਦੀ ਮਾਂ ਨੇ ਇੰਨਾ ਰੌਲਾ ਪਾਇਆ, ਉਹਦੀ ਸੁਣਵਾਈ ਨਾ ਹੋਈ, ਤਾਂ ਹੁਣ ਉਹ ਨਸ਼ੇ 'ਚ ਫੜਿਆ ਗਿਆ। ਜਦੋਂ ਅਸੀਂ ਨਸ਼ੇ ਵਿਰੁੱਧ ਲੜਦੇ ਸੀ, ਉਹ ਮੂਹਰੇ ਖੜਾ ਹੁੰਦਾ, ਜ਼ੁਲਮ ਕਰਦਾ। ਪਰ ਇਹਨਾਂ ਨੂੰ ਕੀ ਹੁੰਦਾ ਯਾਰ, ਭੁਗਤਦੇ ਜ਼ਰੂਰ ਨੇ ਇਹ। ਤੁਸੀਂ ਆਪ ਹਿਸਾਬ ਲਾ ਲਓ, ਤੁਹਾਡੇ ਕੋਲੇ ਵਰਦੀ ਆ, ਤੁਹਾਡੇ ਕੋਲੇ ਵਰਦੀ ਦੀ ਪਾਵਰ ਆ, ਤੁਸੀਂ ਸਾਡੇ ਰਾਖੇ ਹੋ। ਫਿਰ ਰਿਟਾਇਰਮੈਂਟ ਹੋਣ ਤੋਂ ਬਾਅਦ ਤੁਸੀਂ ਵੱਡੇ ਵੱਡੇ ਬਿਆਨ ਦਿੰਦੇ ਹੋ ਆ ਕੇ, ਅਸੀਂ ਆਏ ਸੀ, ਅਸੀਂ ਆਏ ਸੀ। ਜਿਹੜੇ ਜ਼ੁਲਮ ਤੁਸੀਂ ਕਰਦੇ ਹੋ ਕਿਵੇਂ ਭੁਗਤੋਗੇ? ਤਾਂ ਤਾਂ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਕਈ ਫਿਰ ਡਿਪਰੈਸ਼ਨ 'ਚ ਗੋਲੀਆਂ ਮਾਰਦੇ ਨੇ ਆਪਦੇ, ਕਈਆਂ ਦੇ ਬੱਚੇ ਨਸ਼ਿਆਂ ਨਾਲ ਮਰਦੇ ਨੇ। ਨਸ਼ਾ ਬਚਾਉਣ 'ਚ ਸਭ ਤੋਂ ਵੱਡਾ ਹੱਥ ਇਹਨਾਂ ਦਾ। ਅੱਜ ਮੈਨੂੰ ਅੱਜ ਦੇ ਰੀਡਰ ਨੇ ਆਪ ਇਹ ਗੱਲ ਕਹੀ ਆ, ਝੂਠ ਨਹੀਂ ਮਾਰਦਾ, ਕਹਿੰਦਾ ਯਾਰ ਆ ਦੋ ਦੋ ਗ੍ਰਾਮ ਤਿੰਨ ਤਿੰਨ ਗ੍ਰਾਮ ਵਾਲਿਆਂ ਦੇ ਪਰਚੇ ਪਾ ਕੇ ਢੇਰ ਲਾ ਰੱਖਿਆ ਨਸ਼ੇੜੀਆਂ ਦੇ, ਸਾਡਾ ਦਿਮਾਗ ਖਾਈ ਜਾਂਦੇ ਆ। ਅੱਧਾ ਕਿਲੋ ਕਿਲੋ ਚਿੱਟਾ ਥਾਂ ਥਾਂ ਵਿਕੀ ਜਾਂਦਾ, ਉਹਨੂੰ ਤਾਂ ਫੜਦੀ ਕਿਵੇਂ ਫੜਨ ਭਾਈ, ਉਹ ਪੈਸੇ ਦਿੰਦੇ ਨੇ। ਹੁਣ ਤੁਸੀਂ ਆਪ ਦੱਸੋ, ਕੁੜੀ ਦੇ ਬਿਆਨਾਂ ਤੇ ਬੰਦਾ ਕਿਵੇਂ ਦੋ ਨੰਬਰ ਖਾਨੇ 'ਚ ਕੱਢਤਾ, ਕਿਉਂ ਕੱਢਿਆ ਗਿਆ ਉਹ? ਫਿਰ ਉਹ ਵੀ ਛੱਡੋ, ਜਿਹੜਾ ਇਹ ਪਰਚਾ ਤੇ ਪਾਏ ਐਕਸੀਡੈਂਟ ਦਾ, ਇਹ ਕਹਾਣੀਆਂ ਸਾਮੀਆਂ ਬਣਾਉਂਦੇ ਨੇ। ਮੇਰੇ ਤੇ ਵੀ ਨਸ਼ੇ ਵਿਰੁੱਧ ਲੜਦੇ ਤੇ ਇੱਕ ਬਲੈਕੀ ਦਾ ਐਕਸੀਡੈਂਟ ਹੋ ਜਾਂਦਾ ਮੂਲਾ ਸਿੰਘ ਵਾਲੇ। ਮੈਂ ਕਿਤੇ ਪਿੰਡ 'ਚ ਹੁੰਦਾ, ਮੇਰੇ ਤੇ ਚੱਕ ਕੇ ਪਰਚਾ ਪਾ ਦਿੱਤਾ ਜਾਂਦਾ ਵੀ ਪਰਮਿੰਦਰ ਸਿੰਘ ਝੋਟੇ ਦੇ ਸੱਟਾਂ ਮਾਰੀਆਂ, ਆਪਦੇ ਪੇਜ ਤੋਂ ਬਣਾ ਕੇ ਫੋਟੋਆਂ ਪਾਤੀਆਂ, ਦੇਖ ਲਓ ਜਿਹਨੂੰ ਤੁਸੀਂ ਕਹਿੰਦੇ ਹੋ ਤਾਂ ਐ ਬੰਦੇ ਕੁੱਟਦਾ। ਚਲੋ ਜੀ, ਮੈਨੂੰ ਘਰੋਂ ਸਵੇਰੇ ਚੱਕ ਕੇ ਲੈ ਜਾਂਦੇ ਨੇ ਪਹਿਲੀ ਵਾਰ। ਜਿਹੜਾ ਏਐਸਆਈ ਮੈਨੂੰ ਚੱਕਣ ਆਉਂਦਾ, ਮੈਂ ਉਹਨੂੰ ਕਿਹਾ ਬਈ ਤੂੰ ਮੇਰੇ ਗਵਾਂਢ ਪਿੰਡ ਦਾ ਰਤਿਆ ਵਾਲੇ ਦਾ ਸੀ, ਤੂੰ ਇਹ ਕੰਮ ਗਲਤ ਕਿਉਂ ਕਰਦਾ ਹੈ? ਨਹੀਂ ਨਹੀਂ ਤੂੰ ਗੁੰਡਾ ਹੈ, ਤੂੰ ਬਦਮਾਸ਼ ਹੈ। ਮੈਂ ਕਿਹਾ ਭਾਈ ਮੈਂ ਨਹੀਂ ਗਿਆ, ਨਾ ਮੈਂ ਲੜਿਆ, ਜੇ ਗਿਆ ਹੁੰਦਾ ਮੈਂ ਕਹਿੰਦਾ। ਉਹਨੇ ਮੇਰੀ ਇੱਕ ਗੱਲ ਨਾ ਮੰਨੀ ਜੀ, ਚੱਕ ਕੇ ਪਰਚੇ ਪਾਤੇ, ਮੈਨੂੰ ਜੱਜ ਦੇ ਪੇਸ਼ ਕਰਤਾ, ਜੱਜ ਨੇ ਮੇਰਾ ਰਿਮਾਂਡ ਦਿੱਤਾ ਦੋ ਦਿਨਾਂ ਦਾ। ਮੈਂ ਜੱਜ ਨੂੰ ਵੀ ਕਿਹਾ ਵੀ ਝੂਠਾ ਪਰਚਾ ਪਾਉਂਦੇ ਨੇ। ਜੱਜ ਕਹਿੰਦਾ ਭਾਈ ਮੈਂ ਕੀ ਕਰ ਸਕਦਾ। ਦੂਜੇ ਦਿਨ ਮੂਲੇ ਵਾਲਾ ਸਾਰਾ ਪਿੰਡ ਅੱਗੇ ਆ ਗਿਆ, ਕਹਿੰਦੇ ਉਹ ਆਮਲੀ ਡੱਕੇ ਹੋਏ ਸਾਡੇ ਪਿੰਡ ਗੇੜ 'ਚ ਵੱਜੇ ਨੇ, ਵੀਡੀਓ ਆ ਗਈ। ਫਿਰ ਇਸੇ ਜੱਜ ਦੇ ਕੈਂਸਲੇਸ਼ਨ ਕਰਿਆ, ਬਸ ਇੱਕ ਪਰਚਾ ਉਹ ਕੈਂਸਲ ਹੋਇਆ ਹੋਇਆ। ਉਹੀ ਕਹਾਣੀ ਇਹਦੀ ਬਣਾਈ ਹੈ ਵੀ ਐਕਸੀਡੈਂਟ ਹੋਇਆ, ਇਹ ਆਪਦੇ ਘਰੇ ਬੈਠਾ, ਕੋਈ ਐਕਸੀਡੈਂਟ ਦਾ ਪ੍ਰੂਫ, ਕੋਈ ਵੀਡੀਓ, ਕੋਈ ਹੋਰ ਗੱਲ, ਕਿਉਂ ਕਿਉਂ ਪਾਇਆ ਇਹ ਤੇ ਪਰਚਾ? ਇਹ ਆਪਦੀ ਕੁੜੀ ਦੇ ਇਨਸਾਫ ਲਈ ਲੜ ਰਿਹਾ ਸੀ, ਫਿਰ ਲੜਨਾ ਵੀ ਗੁਨਾਹ ਹੋ ਗਿਆ ਲੋਕੋ। ਫਿਰ ਜੇ ਕੋਈ ਆਪਣੀ ਵੀਡੀਓ ਪਾਉਂਦਾ ਇਸ ਬੱਚੀ ਦੇ ਹੱਕ 'ਚ, ਇਸ ਬੱਚੀ ਦੇ ਹੱਕ 'ਚ ਕੋਈ ਵੀਡੀਓ ਪਾਉਂਦਾ, ਲੁਧਿਆਣੇ ਤੋਂ ਇੱਕ ਮੁੰਡਾ ਦਾਨਿਸ਼ ਕਪੂਰ, ਉਹਨੇ ਵੀਡੀਓ ਪਾਤੀ ਵਿਚਾਰੇ ਨੇ, ਉਹਨੂੰ ਫੋਨ ਕਰਕੇ ਇੱਥੋਂ ਦਾ ਕੋਈ ਸੀਆਈ ਵਾਲਾ ਜਾਂ ਪੁਲਿਸ ਵਾਲਾ ਕਹਿੰਦਾ ਤੇਰੇ ਤੇ ਪਰਚਾ ਪਾਵਾਂਗੇ। ਉਹ ਕਹਿੰਦਾ ਐ ਕਿਵੇਂ ਪਰਚਾ ਪਾਉਂਗੇ? ਉਹਨੇ ਮੈਨੂੰ ਪੁੱਛਿਆ, ਮੈਂ ਤੂੰ ਐ ਕਹਦੇ ਵੀ ਮੈਂ ਪਾਈ ਆ ਵੀਡੀਓ, ਮੇਰੀ ਐਡਿਟ ਕਰਾਓ। ਫਿਰ ਹੋਰ ਮੁੰਡਿਆਂ ਨੇ ਪਾਈ, ਉਹਨਾਂ ਨੂੰ ਕਿਹਾ ਗਿਆ ਇਹ ਹੈਗਾ ਤਾਂ ਵਿਚਾਰਾ ਸ਼ਰਮਾ ਪਰਿਵਾਰ, ਚਲੋ ਆਪਾਂ ਜਾਤ ਪਾਤ ਨਹੀਂ ਕਰਦੇ, ਕਹਿੰਦੇ ਇਹ ਈਸਾਈ ਭਾਈਚਾਰੇ ਦਾ ਨਾ, ਈਸਾਈ ਭਾਈਚਾਰੇ ਦੀ ਕੋਈ ਵੀਡੀਓ ਸ਼ੇਅਰ ਕਰੀ ਹੋਊ।
ਕਹਿੰਦੇ ਤੁਸੀਂ ਈਸਾਈਆਂ ਦੀ ਸਪੋਰਟ ਕਰਦੇ ਹੋ। ਮੈਨੂੰ ਕਹਿੰਦੇ ਤੂੰ, ਮੈਂ ਕਿਹਾ ਯਾਰ ਆਪਣੇ ਗੁਰੂ ਗੋਬਿੰਦ ਸਿੰਘ ਦਾ ਕੀ ਸਿਧਾਂਤ ਸੀ? ਜਦੋਂ ਜੰਗ 'ਚ ਜਦੋਂ ਜੰਗ 'ਚ ਆਪਾਂ ਦੁਸ਼ਮਣਾਂ ਨੂੰ ਮਾਰਦੇ ਸੀ ਸਿੱਖ, ਤਾਂ ਭਾਈ ਕਨ੍ਹਈਆ ਪਾਣੀ ਪਿਆਉਂਦਾ ਸੀ। ਸਿੱਖ ਇਕੱਠੇ ਹੋ ਕੇ ਗੁਰੂ ਸਾਹਿਬ ਕੋਲੇ ਵਗ ਗਏ, ਤਾਂ ਗੁਰੂ ਸਾਹਿਬ ਨੇ ਮੱਲਮ ਦਿੱਤੀ ਭਾਈ ਕਨ੍ਹਈਏ ਨੂੰ ਵੀ ਦੁਸ਼ਮਣਾਂ ਤੇ ਆਪਣਾ ਦਾ ਯਾਰ ਜਿਹਦੇ ਨਾਲ ਜ਼ੁਲਮ ਹੋਊ, ਚਾਹੇ ਉਹ ਦੁਸ਼ਮਣ ਵੀ ਹੋਵੇ, ਚਾਹੇ ਇਹਨਾਂ ਨਾਲ ਹੀ ਹੋਵੇ ਜ਼ੁਲਮ। ਬਥੇਰੇ ਪੁਲਿਸਾਂ ਦੇ ਫੋਨ ਆਉਂਦੇ ਨੇ, ਬਾਬੇ ਨੇ ਕਿਹਾ। ਕੱਲ ਇੱਕ ਮਾਤਾ ਆਈ ਸ਼ਾਮ ਨੂੰ, ਚਾਲੀ ਕੁ ਸਾਲਾਂ ਦੀ, ਆ ਕੇ ਰੋਣ ਲੱਗ ਗਈ ਮੇਰੇ ਕੋਲੇ। ਉਹ ਤਾਂ ਰੋਜ਼ ਹੀ ਆਉਂਦੇ ਦਸ ਪੰਦਰਾਂ, ਉਹਦੀ ਕੁਦਰਤ ਤੇ ਵੀਡੀਓ ਬਣ ਗਈ, ਮੈਂ ਸ਼ਾਮ ਨੂੰ ਪਾਉਂਗਾ। ਰੋਣ ਲੱਗ ਗਈ, ਕਹਿੰਦੀ ਮੇਰੀ ਬਾਈਆਂ ਤੇਈਆਂ ਸਾਲ ਦੀ ਕੁੜੀ ਆ ਭਾਈ, ਵਿਆਹੀ ਸੀ, ਨਸ਼ਾ ਕਰਦੀ ਆ, ਚਿੱਟਾ ਪੀਂਦੀ ਆ ਮਾਨਸਾ 'ਚ, ਕੋਈ ਹੱਲ ਕਰ। ਮਾਮਾ ਤਾਂ ਮੈਂ ਕੀ ਹੱਲ ਕਰ ਸਕਦਾ, ਦਵਾਈ ਦਵਾ ਦਿੰਦਾ, ਤੂੰ ਥਾਣੇ 'ਚ ਜਾ, ਐਸਐਸਪੀ ਦਫ਼ਤਰ ਜਾ। ਕਹਿੰਦੀ ਭਾਈ ਕੀ ਜਾ, ਮੈਂ ਮੇਰੀ ਕੁੜੀ ਨੂੰ ਫੜ ਲੈਣਗੇ, ਇਹ ਤੇ ਡੋਪ ਟੈਸਟ ਦਾ ਪਰਚਾ ਪਾ ਦੇਣਗੇ। ਤੁਸੀਂ ਤੁਹਾਡੇ ਕੋਲੇ ਵਰਦੀ ਹੈ, ਪਾਵਰ ਹੈ, ਕਲਮ ਹੈ, ਤੁਸੀਂ ਇਹਦਾ ਸਹੀ ਉਪਯੋਗ ਕਰੋ। ਮੈਂ ਇਹਨਾਂ ਦੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਜਦੋਂ ਇਹ ਵਰਦੀ ਪਾ ਕੇ ਪੱਗ ਬੰਨ੍ਹ ਕੇ ਘਰੋਂ ਤੁਰਦੇ ਨੇ, ਇਹਨਾਂ ਨੂੰ ਕਿਹਾ ਕਰੋ ਕੋਈ ਜ਼ੁਲਮ ਨਾ ਕਰੋ, ਤੁਹਾਡੇ ਬੱਚਿਆਂ ਨੂੰ ਭੁਗਤਣਾ ਪੈਣਾ ਹੈ, ਕੋਈ ਪਾਪ ਨਾ ਕਰੋ। ਲੱਖ ਰੁਪਈਆ ਇਹ ਤਨਖਾਹ ਜੇ ਇਹਨਾਂ ਕੋਲੇ ਦੋ ਲੱਖ ਰੁਪਈਆ ਮਹੀਨੇ ਦਾ, ਪੁੱਛੋ ਕਿੱਥੋਂ ਆ ਗਿਆ, ਕਿਹਦਾ ਮਾਸ ਖਾ ਕੇ ਆਇਆ ਜਾਂ ਕਿਹੜੇ ਨਸ਼ੇ ਵਾਲੇ ਤੋਂ ਲੈਤਾ। ਮੈਂ ਹਰੇਕ ਨੂੰ ਨਹੀਂ ਕਹਿੰਦਾ, ਵਿੱਚ ਬੜੇ ਇਮਾਨਦਾਰ ਵੀ ਨੇ, ਚੰਗੇ ਘਰਾਣਿਆਂ ਦੇ, ਚੰਗੇ ਘਰਾਣਿਆਂ ਤੋਂ ਮਤਲਬ ਐ ਨਹੀਂ ਜ਼ਮੀਨ ਜਾਇਦਾਦ ਵਾਲੇ, ਗਰੀਬ ਘਰਾਂ ਦੇ ਜਿਨ੍ਹਾਂ ਦੇ ਮਾਂ-ਬਾਪ ਨੇ ਮਿਹਨਤ ਕਰੀ ਹੁੰਦੀ ਹੈ ਮਜ਼ਦੂਰਾਂ ਦੇ, ਉਹ ਵੀ ਹਨ ਇਸ ਮਹਿਕਮੇ 'ਚ। ਚੰਗੇ ਸਪੋਰਟਸਮੈਨ ਵੀ ਹਨ, ਉਹ ਗਲਤ ਕੰਮ ਨਹੀਂ ਕਰਦੇ, ਪਰ ਉਹਨਾਂ ਨੂੰ ਪੁਲਿਸ ਲਾਈਨ 'ਚ ਰੱਖਦੇ ਨੇ। ਥਾਣਿਆਂ ਤੋਂ ਲਾ, ਚੌਂਕੀਆਂ ਤੋਂ ਲਾ, ਸਭ ਕੁਝ ਠੇਕੇ ਚੜਾਇਆ ਜਾਂਦਾ ਇੱਥੋਂ ਦੇ ਐਮਐਲਏ ਦੁਆਰਾ। ਇਮਾਨਦਾਰੀ ਖਤਮ। ਕਿੱਥੇ ਆ ਸਾਡੇ ਸ਼ਹਿਰ ਦਾ ਐਮਐਲਏ? ਉਹਦੇ ਵੀ ਧੀ ਆ, ਉਹਦੀ ਵੀ ਧੀ ਆ ਇਹ। ਕਿੱਥੇ ਨੇ ਸਾਡੀਆਂ ਹਿੰਦੂ ਸੰਸਥਾਵਾਂ? ਆ ਕੌਣ ਖੜੇ ਨੇ ਲੋਕ ਅੱਜ? ਊਂ ਤਾਂ ਤੁਸੀਂ ਬੜਾ ਫਿਰਕੂਵਾਦ ਭੜਕਾਉਣੇ, ਅੱਜ ਕਿਉਂ ਨਹੀਂ ਆਏ? ਬੜੇ ਲੋਕਾਂ ਨੂੰ ਫੋਨ ਕਰਕੇ ਡਰਾਇਆ ਗਿਆ, ਤੁਸੀਂ ਧਰਨੇ 'ਚ ਨਹੀਂ ਆਉਣਾ, ਇਹ ਕਰ ਦਾਂਗੇ, ਇਹ ਕਰ ਦਾਂਗੇ, ਕੀ ਕਰ ਦੋਗੇ? ਸੋ ਮੈਂ ਤੁਹਾਨੂੰ ਬੇਨਤੀ ਕਰਦਾ ਬਾਈ, ਚਲੋ ਅੱਜ ਸੰਕੇਤਕ ਧਰਨਾ ਹੈ, ਇਸ ਵੀਰ ਨਾਲ ਤਾਂ ਅਖੀਰ ਤੱਕ ਖੜਨਾ ਪੈਣਾ, ਐ ਨਾ ਹੋਵੇ ਬਾਅਦ ਚ ਵਿਚਾਰਾ ਇਕੱਲਾ ਰਹਿ ਜੇ, ਕਿਉਂਕਿ ਜਿਸ ਨੂੰ ਜੋ ਲੜਦਾ ਉਹਨੂੰ ਭੁਗਤਣਾ ਪੈਂਦਾ। ਸੱਚਾਈ ਹੈ, ਆਪਾਂ ਖੁੱਲ ਕੇ ਬੋਲ ਨਹੀਂ ਸਕਦੇ। ਅੱਜ ਤਾਂ ਮੁੱਦਾ ਗਰਮ ਹੈ, ਬਾਅਦ ਚ ਇਹਦੇ ਨਾਲ ਖੜੋ, ਇਹਨੂੰ ਇਨਸਾਫ ਦਿਵਾਓ। ਜਦੋਂ ਜੰਗ ਛੇੜ ਲਈ, ਬਲਵਿੰਦਰ ਬਾਈ ਨੇ ਜੰਗ ਛੇੜੀ, ਕਹਿੰਦਾ ਬਾਈ ਆਪਾਂ ਲੜਨਾ, ਮੈਂ ਜੱਜ ਕੇ ਲੜ, ਤੇਰੇ ਨਾਲ ਆ ਭਰਾਵਾ, ਜੇਲ੍ਹ ਚ ਲੈ ਜੀ, ਡਾਂਗਾ ਪਵਾ ਦੀ, ਜਿਹੜਾ ਕੁਛ ਮਰਜ਼ੀ ਕਰਾ ਦੀ। ਪਰ ਪਹਿਲਾਂ ਮੈਂ ਇਹਨੂੰ ਐਂ ਕਿਹਾ ਸੀ, ਮੈਂ ਕਿਹਾ ਅੱਜ ਤੱਕ ਇਨਸਾਫ ਤਾਂ ਦਿਖਾ ਦਿੰਦੇ ਨਹੀਂ ਕਿਸੇ ਨੂੰ, ਕਿੱਥੇ ਮਿਲ ਗਿਆ ਇਨਸਾਫ? ਜਿਹੜਾ ਇਹ ਜਦੋਂ ਜਦੋਂ ਪੰਡ ਪੈਸਿਆਂ ਦੀ ਇਹਨਾਂ ਨੂੰ ਮਿਲ ਗਈ, ਉਹ ਆਪ ਕਹਿੰਦੇ ਨੇ, ਮੰਨ ਗਏ ਉਹ ਬੰਦੇ, ਰਿਕਾਰਡਿੰਗਾਂ ਲਈ ਫਿਰਦੇ ਨੇ ਉਹ। ਮੈਨੂੰ ਸੁਣਾ ਕੇ ਕਹਿੰਦੇ, ਬਲਵਿੰਦਰ ਨੂੰ ਸੁਣਾ ਕੇ ਕਹਿੰਦੇ, ਪੁੱਛ ਲੈ।
ਹਾਂ, ਹੁਣ ਵੀ ਹੈਗੀ ਹੈ। ਤਾਂ ਫਿਰ ਅਸੀਂ ਉਹ ਪੈਸੇ ਲੈਣ ਵਾਲਾ ਬੰਦਾ ਹੀ ਮੁਜਰਮ ਹੈ। ਜੇ ਇਹ ਗੱਲ ਵੱਡੇ ਪੱਧਰ ਤੇ ਫੈਲੂ, ਵੱਡੇ ਅਫਸਰਾਂ ਤੱਕ ਜਾਊ, ਵੱਡੇ ਲੀਡਰਾਂ ਤੱਕ ਜਾਊ, ਖਬਰੇ ਕੰਨ ਵਲੇਲ ਪੈ ਜੇ, ਜਿਹਨੇ ਇਹ ਕੰਮ ਕਰਿਆ ਉਹ ਸਸਪੈਂਡ ਨਹੀਂ ਟਰਮੀਨੇਟ ਹੋਵੇ। ਹਜਾ ਗੰਦਾ ਬੰਦਾ, ਗੰਦਾ ਅੰਡਾ, ਧਿਰਗ ਦੀ ਲਾਹਨਤ ਹੈ ਉਹ ਬੰਦਾ, ਪਤਾ ਉਹਨੂੰ। ਮੈਂ ਪਰਸੋਂ ਬੈਠਾ ਉੱਥੇ, ਮੈਂ ਉਹਨੂੰ ਕਿਹਾ ਪਚਵੰਜਾ ਰੁਪਏ ਲੈ ਕੇ ਮਰ ਗਿਆ, ਤੇਰੀ ਜ਼ਮੀਰ ਮਰ ਗਈ, ਸਿਰਫ ਪਚਵੰਜਾ ਲੱਖ ਯਾਰ ਇੱਕ ਕੁੜੀ ਪਿੱਛੇ। ਫੇਰ ਕਿਤੇ ਕੋਈ ਸਰਦੂਲਗੜ੍ਹ ਕਲੋਨੀ ਬਣਾਉਂਦਾ, ਉਹਨੂੰ ਫੋਨ ਕਰਵਾ ਕੇ ਸਾਨੂੰ ਪੰਦਰਾਂ ਲੱਖ ਦੇ, ਵੀਹ ਲੱਖ ਦੇ, ਹਰੇਕ ਚੀਜ਼ ਚੋਂ ਹਿੱਸਾ ਭਾਲਦੇ ਨੇ ਵਿੱਚੇ ਲੀਡਰ, ਵਿੱਚੇ ਇਹ ਸਾਰੇ ਨਹੀਂ ਕੁਛ ਕੁ। ਕਿੰਨੀ ਮਾੜੀ ਤੇ ਘਟੀਆ ਹਰਕਤ ਹੈ ਇਹ, ਕਿਸੇ ਬੱਚੀ ਨਾਲ ਇਹੋ ਜਿਹਾ ਕੁਝ ਹੋ ਜਾਣਾ। ਤੇ ਸਾਡੇ ਲੋਕ ਜੋ ਗਾਜੀ ਦੇ ਬਾਜ਼ਾਰਾਂ ਚੋਂ ਛੁਡਾ ਕੇ ਲਿਆਉਂਦੇ ਸੀ, ਅੱਜ ਆਪਣੀ ਧੀ ਭੈਣ ਦਾ ਹੱਕ ਲੈਣ ਲਈ ਇੱਕ ਪੱਗਾਂ ਵਾਲੇ ਬੰਦਿਆਂ ਨਾਲ ਹੀ ਵਿਰੋਧ ਚ ਕੌਣ ਖੜਾ ਆਪਣੇ? ਸਾਡਾ ਹੀ ਪ੍ਰਸ਼ਾਸਨ। ਕਿਤੇ ਤਾਂ ਇਹਨਾਂ ਨੇ ਕਹਿਣਾ ਤੁਸੀਂ ਜਾਓ ਘਰਾਂ ਨੂੰ, ਅਸੀਂ ਲੈ ਕੇ ਦਿੰਦੇ ਹਾਂ ਇਨਸਾਫ, ਅਸੀਂ ਕਰਾਂਗੇ ਹੱਕ ਸੱਚ ਦੀ ਗੱਲ। ਕਿਤੇ ਆਪਾਂ ਨੂੰ ਇਨਸਾਫ ਮੰਗਣਾ ਪੈ ਰਿਹਾ। ਕਿੱਥੇ ਖੜਾ ਇਹਨਾਂ ਦਾ ਭਾਰਤ ਦੇਸ਼? ਕਿੱਥੇ ਖੜੇ ਨੇ ਇਹ ਇਨਸਾਫ ਪਸੰਦ ਲੋਕ? ਇੱਕ ਬੱਚੀ ਨਾਲ ਬਲਾਤਕਾਰ ਹੋਇਆ ਚੌਦਾਂ ਸਾਲ ਦੀ ਨਾਲ, ਉਹਦਾ ਹੱਕ ਮੰਗ ਰਿਹਾ ਇਹ ਸਾਰੇ ਇਨਸਾਫ ਪਸੰਦ ਲੋਕ। ਸਲੂਟ ਆ ਸੋਨੂੰ ਮਾਈਆਂ ਭੈਣਾਂ ਨੂੰ, ਇਹਨੂੰ ਵੱਡਾ ਕਰੋ ਲਹਿਰ ਨੂੰ, ਹੋਰ ਲੋਕਾਂ ਨੂੰ ਕਹੋ ਆਓ ਭਾਈ ਆਓ। ਰੋਜ਼ ਨਸ਼ੇ ਨਾਲ ਜਵਾਕ ਮਾਰਦੇ ਨੇ, ਕੋਈ ਨਸ਼ੇ ਵਿਰੁੱਧ ਬੋਲ ਕੇ ਰਾਜੀ ਨਹੀਂ। ਆ ਸਾਡੇ ਮਾਨਸਾ ਪਿਛਲੇ ਦਸ ਦਿਨਾਂ ਦੇ ਦਸ ਮਰ ਗਏ। ਸਿੰਗੋ ਹੈ ਆ ਸਿੰਗੋ, ਇੱਕ ਦਿਨ ਚ ਤਿੰਨ ਸਿਵੇ ਵਾਲੇ ਨੇ, ਚੌਥੇ ਪੰਜਵੇਂ। ਜਟਾਣੇ ਮਰ ਗਏ, ਰੋੜੀ ਮਰ ਗਏ, ਰੋਜ਼ ਮਰੀ ਜਾਂਦੇ ਨੇ, ਕੋਈ ਸਰਿੰਜ ਰਹਿ ਜਾਂਦੀ ਆ ਸੂਏ 'ਚ ਇੱਥੇ। ਫਿਰ ਕਹਿ ਦਿੰਦੇ ਨੇ ਵੀ ਮਿੱਟੀ ਕਿਉਂ ਛੰਡਣੀ। ਇੱਕ ਸਿਆਣਾ ਮਿਆਣਾ ਬੰਦਾ ਪਰਸੋਂ ਕਹੀ ਜਾਵੇ, ਕਹਿੰਦਾ ਯਾਰ ਤੁਸੀਂ ਧਰਨਾ ਲਾਓਗੇ, ਤੁਸੀਂ ਤਾਂ ਧਰਨਾ ਲਾ ਕੇ ਯਾਰ ਕੁੜੀ ਦਾ ਉਹ ਕਰੋਗੇ। ਮੈਂ ਤੇਰੇ ਤੇ ਧਰਗ ਲਾਹਨਤ, ਮਰ ਜਾ ਹੈ ਜਾਂ ਤੂੰ ਸਿਆਣਾ ਬਿਆਣਾ, ਤੇਰੀ ਸਿਆਣ ਇਨਸਾਫ ਮਿਲੂ ਕੁੜੀ ਨੂੰ। ਆ ਬੈਠਾ ਸਾਡਾ ਖਾਲਸਾ, ਆ ਬੈਠਾ ਸਾਹਮਣੇ ਬੋਲ ਕੇ ਗਿਆ ਬਾਈ, ਇਹਦਾ ਮੁੰਡਾ ਮਰ ਗਿਆ ਨਸ਼ੇ ਨਾਲ ਵਿਚਾਰੇ ਦਾ, ਟੀਕਾ ਲਾ ਕੇ। ਅਸੀਂ ਇਹਦੇ ਹੱਕ 'ਚ ਗਏ, ਰਖਾਇਆ ਪੁਲਿਸ ਵਾਲਿਆਂ ਉਹ ਗੁੜ ਵਾਲੀ ਵੀਡੀਓ ਉੱਥੋਂ ਦੀ ਸੀ, ਪਰ ਬਾਅਦ 'ਚ ਜਦੋਂ ਅਸੀਂ ਆ ਗਏ ਨੂੰ ਚੱਕ ਕੇ ਲੈ ਗਏ। ਕੋਈ ਪਿੰਡ ਦਾ ਬੰਦਾ, ਸਾਰੇ ਪੰਚ ਸਰਪੰਚ ਇੱਕ ਪਾਸੇ ਖੜ ਗਏ ਤੋਂ ਵਿਚਾਰੇ ਧੱਕੇ ਨਾਲ ਸਾਈਨ ਕਰਾ ਲਏ। ਉਹ ਮੁੰਡੇ ਆਏ ਬਈ, ਆ ਜਾਓ, ਕੋਈ ਗੱਲ ਨਹੀਂ ਮਾਤਾ। ਇਹ ਨੌਜਵਾਨਾਂ ਦਾ ਅਸੀਂ ਧੰਨਵਾਦੀ ਹਾਂ ਜੋ ਲੰਗਰ ਲੈ ਕੇ ਆਏ ਨੇ, ਹਰੇਕ ਥਾਂ ਜਾਂਦੇ ਨੇ। ਬਾਬਾ ਦੀਪ ਸਿੰਘ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਆ ਜਾਓ, ਸਾਰੇ ਆ ਜਾਓ, ਸਾਰੇ ਆ ਜਾਓ। ਬੋਲੀ ਪਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅਸੀਂ ਪਿੰਡ ਮੋਹਰ ਸਿੰਘ ਵਾਲਾ, ਸੰਤ ਬਾਬਾ ਦੀਪ ਸਿੰਘ ਸਤਕਾਰ ਕਮੇਟੀ ਪਿੰਡ ਮੋਹਰ ਸਿੰਘ ਵਾਲਾ ਵੱਲੋਂ ਸਾਡਾ ਲੰਗਰ ਹਰ ਜਗ੍ਹਾ ਤੇ, ਅ, ਸਾਡਾ ਕਿਸੇ ਨਾਲ ਕੋਈ ਭੇਦਭਾਵ ਨਹੀਂ। ਸਾਡਾ ਲੰਗਰ ਏਮਜ ਹਸਪਤਾਲ 'ਚ, ਮਾਨਸਾ ਹਸਪਤਾਲ 'ਚ, ਕਿਤੇ ਵੀ ਕਿਤੇ ਬਿਪਤਾ ਪੈਂਦੀ ਹੈ ਕੋਈ, ਸਾਡਾ ਲੰਗਰ ਜਾਂਦਾ ਹੈ। ਅੱਜ ਤੋਂ ਇੱਕ ਸਾਲ ਪਹਿਲਾਂ ਨਹਿਰ 'ਚ ਭੀਖੀ ਮੁੰਡਾ ਡਿੱਗਿਆ ਸੀ।
ਧੰਨ
ਤਿੰਨ ਦਿਨ ਲਗਾਤਾਰ ਅਸੀਂ ਭਾਲ ਕੀਤੀ ਸੀ ਉਹਦੀ। ਤਿੰਨੇ ਦਿਨ ਜਿੰਨੇ ਵੀ ਪੁਲਾਂ ਤੇ ਆਪਣੇ ਬੰਦੇ ਸੀ ਜਾਂ ਪਿੰਡ ਦੇ ਬੰਦੇ ਸੀ, ਹਰ ਇੱਕ ਜਗ੍ਹਾ ਆਪਣਾ ਲੰਗਰ ਜਾਂਦਾ ਰਿਹਾ ਜੀ। ਸੋ ਇਹ ਸਾਰਾ ਤੁਹਾਡੀਆਂ ਸੰਗਤਾਂ ਦੇ ਸਿਰ ਤੇ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸ੍ਰੀ ਅਕਾਲ। ਸੋ ਸਾਡੇ ਮਾਨਸਾ ਜ਼ਿਲ੍ਹੇ 'ਚ ਬਹੁਤ ਸਮਾਜ ਸੇਵੀ, ਬਹੁਤ ਵੱਡੇ ਵੱਡੇ ਲੀਡਰ ਨੇ। ਆਹ ਦੇਖੋ, ਆ ਵੀ ਨੌਜਵਾਨ ਨੇ, ਗੁਰੂ ਦੇ ਸਿੰਘ ਨੇ, ਲੰਗਰ ਲੈ ਕੇ ਆਏ ਨੇ ਇੱਥੇ ਧਰਨੇ ਲਈ। ਤਾਂ ਤੁਸੀਂ ਮਰ ਜਾਓ ਚੂ, ਮੈਂ ਅੱਜ ਸਾਫ਼ ਲਾਹਨਤਾਂ ਪਾਉਣਾ ਇੱਥੋਂ ਦੇ ਲੋਕਾਂ ਨੂੰ ਸਿੱਧਮ ਸਿੱਧੀਆਂ। ਨਸ਼ੇ ਵਾਲੇ ਮੁੱਦੇ ਤੁਸੀਂ ਲੜ ਨਹੀਂ ਸਕਦੇ, ਆ ਧੀ ਭੈਣ ਦੇ ਹੱਕ ਲਈ ਤਾਂ ਲੜ ਲਓ ਬਸ਼ਰਮੋ। ਤੁਹਾਡੇ ਘਰ ਘਰ ਨਸ਼ਾ ਵੜ ਚੁੱਕਿਆ ਤੇ ਪਛਤਾਓਗੇ ਇੱਕ ਦਿਨ। ਮੈਂ ਬੜੇ ਲੋਕ ਦੇਖੇ ਨੇ ਦੁਕਾਨਾਂ ਤੋਂ ਫੰਡ ਕੱਢਦੇ, ਫਿਰ ਮ- ਫਿਰ ਰੋਵੋਗੇ ਬਾਅਦ ਚ। ਆ ਧੀ ਭੈਣ ਲਈ ਖੜੋ। ਹੋਰ ਬਥੇਰੇ ਮੁੱਦੇ ਆ, ਕੁੱਤ ਪਾਓ ਵਾਲੇ ਉੱਥੇ ਜਾ ਕੇ ਲੋਕਾਂ ਦੇ ਐਵੇਂ ਲੜਾਈਆਂ, ਐਵੇਂ ਵਾਧੂ ਦੀਆਂ ਖਾਮਖਾ। ਸੋ ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਦੂ ਬਾਅਦ ਵਿਸ਼ਾਲ ਕੰਮ ਕਰੋ। ਅਗਲੇ ਇਕੱਠ ਤੇ ਦੋ ਦੋ ਤਿੰਨ ਤਿੰਨ ਬੰਦੇ ਆਓ, ਨੌਜਵਾਨ ਆਓ ਜਿੰਨੇ ਆ ਸਕਦੇ ਹੋ। ਜਿਹੜਾ ਡਰਦਾ ਨਹੀਂ ਆਉਂਦਾ ਨਾ ਆਵੇ। ਲੜਾਈ ਜਾਰੀ ਰੱਖੋ ਅਖੀਰ ਤੱਕ, ਇਨਸਾਫ ਮਿਲੇ ਇਹ ਬੰਦੇ ਨੂੰ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।